ਲੱਗ ਗਿਆ ਸਪੀਕਰ ਫੋਨ ਦਾ। ਆ ਮਾੜੀ ਜਿਹੀ ਗੱਲ ਕਲੀਅਰ ਕਰਿਓ ਕਰਾਂ ਜਿਹੜਾ ਕੱਲ ਮੋਰਚੇ ਵਾਲੀ ਗੱਲਬਾਤ ਹੋਈ ਆ। ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ ਵੀ ਜਿਹੜਾ ਮੋਰਚਾ ਲਾਇਆ ਕਿਹਨੇ ਸੀਗਾ ਉਹ?
ਅੱਜ ਤੋਂ 26 ਤਰੀਕ ਦੀ ਗੱਲ ਆ, ਧਰਮ ਪਰਿਵਰਤਨ ਜਿਹੜਾ ਮੋਰਚਾ ਦੇ ਉੱਤੇ ਸੀ, ਪਖੰਡਵਾਦ ਸੀ ਨਾ, ਉਹ ਮੋਰਚਾ ਆਪਾਂ ਸ਼ੁਰੂ ਕੀਤਾ ਸਭ ਤੋਂ ਪਹਿਲਾਂ।
ਓਕੇ।
ਠੀਕ ਆ, ਉੱਥੇ ਅਸੀਂ ਰੈਲੀ ਕੱਢੀ ਸੀ ਤੇ ਜਿਨ੍ਹਾਂ ਨੇ ਪਹਿਲਾਂ ਪੁਲਿਸ ਨੂੰ ਸੂਹ ਦੇ ਦਿੱਤੀ ਸੀ, ਉਹ ਬੰਦਿਆਂ ਦੇ ਆਪਾਂ ਨਾਂ ਵੀ ਨਸ਼ਰ ਕਰਾਂਗੇ।
ਹੂੰ। ਅੱਛਾ।
ਅੱਛਾ, ਫਿਰ ਅਸੀਂ ਇਹ ਈਡੀ ਨੂੰ ਮੰਗ, ਇਹਦੀ ਜਾਂਚ ਹੋਣੀ ਚਾਹੀਦੀ ਆ ਭਾਈ, ਕਿੱਥੋਂ ਪੈਸੇ ਆ ਰਹੇ, ਕਿੱਥੋਂ ਨਹੀਂ ਆ ਰਹੇ, ਠੀਕ ਹੈ ਨਾ। ਉਹਦੇ ਸੰਬੰਧ ਵਿੱਚ ਅਸੀਂ 12 ਵਜੇ ਇਕੱਠੇ ਹੋਏ ਆ, ਇਕੱਠੇ ਹੋ ਕੇ ਤਾਂ ਵੀਡੀਓ ਤੁਹਾਨੂੰ ਮੈਂ ਸਾਰੀ ਭੇਜੀਆਂ ਵੀ ਆ, ਭੇਜ ਵੀ ਰਿਹਾ, ਤੇ ਅਸੀਂ ਉਹ ਚਾਲੇ ਮਾਰਤੇ ਉੱਥੇ। ਇਹ ਮੋਰਚਾ ਸਾਡੇ ਵੱਲੋਂ ਲੱਗਾ, ਪੰਜਾਬ ਬਚਾਓ ਮੋਰਚਾ।
ਅੱਛਾ, ਇਹ ਚ ਭਾਨੇ ਸਿੱਧੂ ਦਾ ਤੇ ਜਿਹੜਾ ਇਹ ਤੁਹਾਡਾ ਮਸੀਹ ਆ, ਉਹ ਕੀ ਉਹਦਾ ਕੀ ਰੌਲਾ ਇਹ ਚੀਜ਼ ਦੇ ਵਿੱਚ?
ਨਹੀਂ, ਭਾਨੇ ਸਿੱਧੂ ਦਾ ਮਤਲਬ ਰੌਲਾ ਕਿੱਦਾਂ ਮਤਲਬ?
ਉਹਦੇ ਜਿਹੜੇ ਬੰਦੇ ਨੇ ਉਹ ਲਿਖੀ ਜਾਂਦੇ ਨੇ ਵੀ ਭਾਨੇ ਸਿੱਧੂ, ਜਿਹੜੇ ਹੁਣ ਸਾਡੇ ਜਿਹੜੇ ਪੋਸਟਰ ਪਹੁੰਚੇ ਨੇ ਇਹਦੇ ਤੇ ਲਿਖ ਰਹੇ ਨੇ ਜੀ ਉਹ ਅਗਵਾਈ ਹੇਠ ਕਹਿੰਦੇ ਭਾਨੇ ਸਿੱਧੂ ਦੇ ਮੋਰਚਾ ਲੱਗਿਆ ਇਹ।
ਮੈਂ ਤੁਹਾਨੂੰ ਇੱਕ ਵੀਡੀਓ ਭੇਜੀ ਆ, ਉਹ ਚਲਾ ਵੀ ਦਿਓ।
ਹੂੰ।
ਸੰਬੰਧ ਵਿੱਚ ਕੋਈ ਕਿਸੇ ਨੂੰ ਮਿਲਣ ਮੁਲਣ ਕੇ ਏਜੰਟ ਦੇ ਚੱਕਰ 'ਚ ਇੱਕ ਬੇਟੀ ਸੀ ਉਹਦੇ ਨਾਲ 36 ਲੱਖ ਰੁਪਈਆ ਕਿਸੇ ਨੇ ਮਾਰਿਆ ਸੀ, ਕਿਤੇ ਪਾਸਟਰ ਨੇ ਮਾਰਿਆ ਸੀ ਕਿਤੇ, ਮੈਨੂੰ ਉਹਦੇ ਮੈਟਰ ਦਾ ਨਹੀਂ ਪਤਾ।
ਹੂੰ।
ਮੋਰਚੇ ਟੀਮ ਆ ਨਾ, ਉਹਨਾਂ ਨੂੰ ਮਿਲਾਉਣ ਵਾਸਤੇ ਉਹ ਲੈ ਕੇ ਆਇਆ ਸੀ ਤੇ ਉਹ ਇੱਧਰ ਨੂੰ ਆ ਗਿਆ, ਠੀਕ ਹੈ ਨਾ। ਤੇ ਜਦ ਤੱਕ ਅਸੀਂ ਪੁਤਲਾ ਪਤਲਾ ਸਾਰਾ ਕੁਝ ਉਹ ਫੂਕ ਚੁੱਕੇ ਸੀ, ਉਹ ਸਾਰੇ ਚੈਨਲਾਂ ਤੇ ਚੱਲਦੀਆਂ ਵੇਖ ਹੀ ਲਈਆਂ।
ਹਾਂ, ਨਹੀਂ ਜਿਹੜਾ ਮਿਨਹਾਸ ਭਾਜੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਹੁਣ ਸਿੰਘਾਂ ਦੀ ਅਗਵਾਈ, ਹੁਣ ਆਪਣੇ ਨਿਹੰਗ ਸਿੰਘਾਂ ਦੀ ਅਗਵਾਈ ਇਹ ਕਰਨਗੇ?
ਲਾਈ ਆ ਜਿੰਨੇ ਵੀ ਲਾਈ ਆ, ਉਹਨਾਂ ਨੂੰ ਨਹੀਂ ਪਤਾ ਹੋਊਗਾ।
ਹੂੰ।
ਅਗਵਾਈ ਸਿੰਘ ਦਾ ਬਾਬਾ ਕੁਲਵਿੰਦਰ ਸਿੰਘ 96 ਕਰੋੜ ਚੌਂਤੀ ਵਾਲੇ ਕਰ ਰਹੇ ਆ ਤੇ ਉਹਨਾਂ ਦੀ ਸਾਰੀ ਫੌਜ ਆਪਾਂ ਉਹਨਾਂ ਦੀ ਅਗਵਾਈ ਹੇਠ ਚੱਲ ਰਹੇ ਆ। ਤੇ ਸਭ ਤੋਂ ਪਹਿਲਾਂ ਜਿਹੜਾ ਭੁੱਚੋ ਵਾਲਾ ਸਾਧ, ਉਹਦੇ ਖਿਲਾਫ ਆਪਾਂ ਬੋਲੇ ਆ।
ਹੂੰ। ਨਹੀਂ ਫਿਰ ਭਾਨੇ ਦਾ ਉੱਥੇ। ਹੂੰ।
ਟਾਈਗਰ ਫੋਰਸ ਇੱਕ ਸਾਡੇ ਇੱਕ ਹੋਰ ਜਥੇਬੰਦੀ ਆ, ਇਹ ਧਰਮ ਪਰਿਵਰਤਨ ਤੇ ਕੋਈ ਵੀ ਜਥੇਬੰਦੀ ਸਾਡੇ ਨਾਲ ਆ।
ਨਹੀਂ ਦੇਖੋ ਧਰਮ ਪਰਿਵਰਤਨ ਦੀ ਜਿਹੜੀ ਗੱਲ ਆ ਉਹ ਤਾਂ ਚਲੋ ਆਪਾਂ ਸਾਰੇ ਇਕੱਠੇ ਹੋਏ ਇੱਕ ਚੀਜ਼ ਤੇ, ਜੇ ਪੰਜਾਬ 'ਚ ਧਰਮ ਪਰਿਵਰਤਨ ਹੋ ਰਿਹਾ, ਪਰ ਜਿਹੜੀ ਚੀਜ਼ ਉੱਤੇ ਲਿਖੀ ਗਈ ਆ ਵੀ ਅਗਵਾਈ ਹੇਠ ਵਾਲੀ ਗੇਮ ਜਿਹੜੀ ਵੀ ਭਾਈ ਭਾਨੇ।
ਠੀਕ ਹੈ ਨਾ, ਅਗਵਾਈ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ 96 ਕਰੋੜ 34 ਵਾਲੇ ਆਪ ਕਰ ਰਹੇ ਆ ਤੇ ਉਹਨਾਂ ਦੀਆਂ ਸਾਰੀਆਂ ਫੌਜਾਂ ਉਹ ਚੱਲ ਰਹੀਆਂ।
ਹੂੰ। ਤੇ ਜਿਹੜਾ ਪੋਸਟ
ਉਹ ਤੁਹਾਨੂੰ ਮੈਂ ਵੀਡੀਓ ਭੇਜੀ ਆ, ਉਹਦੇ ਵਿੱਚ ਵੇਖੋ ਭਾਨਾ ਸਿੱਧੂ ਕਹਿੰਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਆ ਮੋਰਚਾ, ਕੀ ਆ ਸੀਗਾ ਪੰਜਾਬ ਬਚਾਓ ਮੋਰਚਾ, ਉਹ ਮੈਨੂੰ ਪੁੱਛ ਰਿਹਾ ਭਾਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਦੂਜਾ ਜਿਹੜਾ ਇਲਜ਼ਾਮ ਲੱਗ ਰਿਹਾ ਤੁਹਾਡੇ ਤੇ, ਕਹਿੰਦੇ ਜੀ ਇਹ ਕਹਿੰਦੇ ਬਾਬੇ ਕੁਲਜੀਤ ਨੇ ਕਹਿੰਦੇ ਪੈਸੇ ਪੂਸੇ ਲੈ ਲਏ, ਕਹਿੰਦੇ ਉਹਨਾਂ ਤੋਂ ਤਾਂ ਇਕੱਠ ਕਰਕੇ ਜਾ ਰਹੇ ਆ ਉੱਥੇ।
ਕਿਹਦੇ ਕੋਲੋਂ ਪੈਸੇ ਲੈ ਲਏ?
ਜਿਹੜੇ ਮਤਲਬ ਯਾਨੀ ਕਿ ਵੀ ਤੁਸੀਂ ਤਾਂ ਹੀ ਇਕੱਠੇ ਹੋਏ ਆ ਵੀ ਧਰਮ ਪਰਿਵਰਤਨ ਵਾਲੇ ਮੋਰਚੇ ਤੇ ਜਿਹੜਾ ਮਿਨਹਾਸ ਜਾਂ ਮਤਲਬ।
ਕਹਿੰਦਾ ਮੇਰੇ ਮੂੰਹ ਤੇ ਆਣ ਕੇ ਗੱਲ ਕਰੇ, ਕੋਈ ਸਾਬਤ ਕਰੇ 1 ਰੁਪਈਆ ਕਿਹਨੇ ਦਿੱਤਾ ਹੋਵੇ।
ਨਹੀਂ ਇਹ ਪਤਾ ਕੀ ਰੌਲਾ ਪੈ ਰਿਹਾ ਅਸਲ, ਜਿਵੇਂ ਉਹਨੇ ਮਿਨਹਾਸ ਨੇ ਮੂਹਰੇ ਲੈ ਕੇ ਤੁਹਾਡੇ ਮਾਈਕ ਫੜਿਆ ਹੋਇਆ ਨਾ, ਹੋ ਸਕਦਾ ਵੀ ਤੁਹਾਡੇ ਕੋਲ ਥੋੜੀ ਜਿਹੀ ਸਿੰਘਾਂ ਦੀ ਬੋਲਣ ਦੀ ਕਮੀ।
ਮੈਂ ਫੜਿਆ, ਉਹ ਜੈਕਾਰੇ ਲਾਉਂਦਾ ਮੈਂ ਆ ਰਿਹਾ, ਉਹ ਵੇਖੋ ਤੁਸੀਂ।
ਹੂੰ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਜਿਹੜਾ ਕਹਿੰਦਾ ਅਸੀਂ ਪੈਸਾ ਦਿੱਤਾ, ਉਹਨੂੰ ਕਹ ਭਾਈ ਸਾਬਤ ਕਰ।
ਹੂੰ ਹੂੰ
ਨਹੀਂ ਹੈਗੀ ਘਰੋਂ ਅਸੀਂ।
ਬਿਲਕੁਲ।
ਕਲੀਅਰ ਕਰਦੇ ਆ, ਜਿੱਥੇ ਸਾਡਾ ਅੰਮ੍ਰਿਤਪਾਲ ਦਾ ਵਿਰੋਧ ਆ, ਅਸੀਂ ਕਰਾਂਗੇ, ਮਰਦੇ ਦਮ ਤੱਕ ਕਰਾਂਗੇ। ਜਿਹੜਾ ਬੰਦਾ ਗਲਤ ਆ, ਗਲਤ ਨੂੰ ਗਲਤ ਕਹਾਂਗੇ, ਸਹੀ ਨੂੰ ਸਹੀ ਕਹਾਂਗੇ। ਸਾਡੇ ਪੱਲੀ ਜਿਹੜਾ ਮੋਹਰੇ ਮਰਜ਼ੀ ਹੋਵੇ। ਠੀਕ ਹੈ।
ਅੱਛਾ, ਤੁਹਾਨੂੰ ਕੱਲ ਫਿਰ ਤੁਸੀਂ ਨਹੀਂ, ਤੁਸੀਂ ਫਿਰ ਕੱਲ ਫਿਰ ਭਾਨੇ ਸਿੱਧੂ ਨੂੰ ਜਾਂ ਤੁਹਾਨੂੰ ਅੰਮ੍ਰਿਤਪਾਲ ਦੀ ਗੱਲਬਾਤ ਫਿਰ ਮਾੜੀ ਮੋਟੀ ਉੱਤੇ ਹੋਈ ਹੈ ਕਿ ਨਹੀਂ ਟੌਪਿਕ ਦੇ ਉੱਤੇ?
ਜਾਂ ਮੈਂ ਉਹਨੂੰ ਕਿਹਾ ਭਾਨੇ ਸਿੱਧੂ ਨੂੰ ਪੁੱਛ ਸਕਦੇ। ਮੈਂ ਕਿਹਾ ਵੀ ਭਾਈ ਭਾਨੇ ਸਿੱਧੂ ਸਾਡੇ ਨਾਲ ਫੋਟੋ ਖਿਚਾਉਣ ਦਾ ਮਤਲਬ ਇਹ ਆ ਭਾਈ ਉਹਨਾਂ ਨੇ ਕਹਿਣਾ ਵੀ ਉਹਨਾਂ ਨਾਲ ਯਾਰ ਰਲਿਆ। ਉਹ ਕਹਿੰਦਾ ਵੀ ਨਹੀਂ ਬਾਬਾ ਜੀ, ਮੈਨੂੰ ਕੋਈ ਚੱਕਰ ਨਹੀਂ। ਅਸੀਂ ਕਿਹਾ ਵੀ ਅਸੀਂ ਜਿਹੜੀ ਕੁੜੀ ਦੀ ਲੜਾਈ ਉਹ ਪੰਥ ਦੇ ਗਲ ਨਹੀਂ ਪੈਣ ਦੇਣੀ, ਚਾਹੇ ਜਿਹੜਾ ਮਰਜ਼ੀ ਮੋਹਰੇ ਹੋਵੇ। ਕਹਿੰਦਾ ਜੀ ਮੈਂ ਕਿਸੇ ਦਾ ਬੱਚਾ ਥੋੜ੍ਹਾ ਆ, ਆਪਾਂ ਜਿਹੜਾ ਪੰਜਾਬ ਵਾਲਾ ਕੰਮ ਹੈ ਆਹ ਕਰਨੇ ਵਾਲਾ ਉਹ ਕਰੀਏ। ਠੀਕ ਹੈ ਨਾ?
ਹੂੰ
ਭਾਨਾ ਸਿੱਧੂ ਜਾਣੂ ਨਾ ਹੋਵੇ ਤੇ ਆਪਾਂ ਜਾਣੂ ਕਰਵਾਤਾ ਕੱਲ।
ਓਕੇ।
ਠੀਕ ਹੈ ਨਾ ਜੀ?
ਨਾ ਬਸ ਸਾਡੇ ਸਿਰਫ ਇੱਕ ਦੋ ਸਵਾਲ ਸੀਗੇ ਕੱਲ ਦੇ, ਬਹੁਤ ਚਿਰ ਤੋਂ ਟੱਪਣ ਲੱਗੇ ਨੇ ਵੀ ਤੁਸੀਂ ਸਾਰੇ ਭਾਈ ਤੁਹਾਡੇ ਬੰਦੇ ਹੋ।
ਕੁੜੀ ਫਿਰਦੀ ਆ ਵੀ ਭਾਨਾ ਸਿੱਧੂ, ਭਾਨਾ ਸਿੱਧੂ ਨਿਹੰਗ ਸਿੰਘ ਫੌਜਾਂ ਅੱਗੇ ਕੁਝ ਵੀ ਹੈ ਨਹੀਂਗਾ। ਨਿਹੰਗ ਸਿੰਘ ਮੋਰਚੇ ਦੀ ਅਗਵਾਈ ਅੱਜ ਤੱਕ ਕਰਦੇ ਆ ਰਹੇ, ਕਰਦੇ ਰਹਿਣਗੇ। ਇਹ ਨਿਹੰਗ ਸਿੰਘ ਵੱਲੋਂ ਮੋਰਚਾ, ਨਿਹੰਗ ਸਿੰਘਾਂ ਫੌਜਾਂ ਵੱਲੋਂ ਮੋਰਚਾ, ਸਮੁੱਚੀਆਂ 34 ਜਥੇਬੰਦੀਆਂ ਵੱਲੋਂ ਮਤਾ ਪਾ ਕੇ ਮੋਰਚਾ ਚੱਲਿਆ ਏ। ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ।
ਕੀ ਹੋ ਗਿਆ?
ਬਿਲਕੁਲ ਬਿਲਕੁਲ ਸਹੀ ਗੱਲ ਆ।
ਮੁੰਡੇ ਨੇ ਉਦੋਂ ਆਪਣੇ ਗੋਡੀਆਂ ਹੱਥ ਲਾ ਕੇ ਮਿਲਿਆ ਮੁੰਡਾ ਉਹ, ਠੀਕ ਹੈ ਨਾ? ਤੇ ਆਪਾਂ ਉਹਨੂੰ ਦੇਖੋ, ਜਿਹੜਾ ਕੋਈ ਸਾਡੇ ਮੋਰਚੇ 'ਤੇ ਚੱਲ ਕੇ ਆਇਆ, ਉਹਨੂੰ ਆਪਾਂ ਪ੍ਰਸ਼ਾਦਾ ਪਾਣੀ ਵਧੀਆ ਛਕਾ ਕੇ ਤੋਰਿਆ।
ਨਾ ਬਿਲਕੁਲ ਸਹੀ ਗੱਲ ਆ। ਨਹੀਂ, ਸਾਡੀ ਤਾਂ ਸਿਰਫ ਬਾਬਾ ਜੀ
ਉਹਨੂੰ ਕੋਈ ਗਲਤ ਹੈ ਜੀ, ਉਹ ਵੀ ਸਾਡੇ ਚੰਗੀ ਗੱਲ ਨਹੀਂ ਨਾ।
ਬਿਲਕੁਲ, ਦੇਖੋ ਆਪਣਾ ਪਿਆਰ ਹੈਗਾ ਬੜੇ ਲੰਬੇ ਸਮੇਂ ਦਾ, ਤੇ ਮੈਨੂੰ ਥੋੜਾ ਜਿਹਾ ਲੱਗਿਆ ਕੱਲ ਇਹ ਜਦ ਆਪਾਂ ਨੂੰ ਮੈਸੇਜ ਪਹੁੰਚੇ ਵੀ ਜਿਹੜੇ ਹਿਸਾਬ ਨਾਲ ਉਹਨਾਂ ਨੇ ਅਖਬਾਰ ਵਾਲਿਆਂ ਨੇ ਲਿਖੀ ਆ ਨਾ ਖਬਰ ਇਹ।
ਕਲੀਅਰ ਕਰਦੇ ਆ।
ਹੂੰ
ਅਸੀਂ ਰੈਲੀ ਕੱਢੀ ਆ, ਪਰ ਉਦੋਂ ਵੀ ਰੈਲੀ ਕੱਢਣ ਲੱਗੇ ਤੁਹਾਡੇ ਕੋਲ ਖਬਰਾਂ ਪਹੁੰਚੀਆਂ ਹੋਣਗੀਆਂ, ਔਰ ਅਸੀਂ ਉਹ ਸੰਵਿਧਾਨ ਦੇ ਦਾਇਰੇ 'ਚ ਕੱਢੀ। ਜਿਹੜਾ ਅਸੀਂ ਈਡੀ ਨੂੰ ਮੰਗ ਪੱਤਰ ਦਿੱਤਾ, ਪਹਿਲਾਂ ਪਰਮਿਸ਼ਨਾਂ ਲੈ ਕੇ ਸਾਰਾ ਕੁਝ ਕਰਕੇ ਕੀਤਾ। ਉਹ ਆਪਾਂ ਇੰਨੇ ਪੜ੍ਹੇ ਲਿਖੇ ਨਹੀਂ ਆ, ਮੁੰਡਾ ਬਨਾਸ ਪੜ੍ਹਿਆ ਲਿਖਿਆ, ਉਹ ਐਡਵੋਕੇਟ ਵੀ ਆ, ਉਹ ਕਰ ਰਿਹਾ, ਠੀਕ ਹੈ ਨਾ?
ਹੂੰ
ਹੁਣ ਜਿਹੜੇ ਬਰੀਕੀ ਪੁਆਇੰਟ ਆ ਉਹ ਕਰ ਰਿਹਾ, ਠੀਕ ਹੈ ਕਿ ਨਹੀਂ? ਆਪਾਂ ਨੂੰ ਸਹਿਯੋਗ ਕਰ ਰਿਹਾ, ਅਸੀਂ ਉਹਨੂੰ ਕਰ ਰਹੇ ਆ।
ਹੂੰ
ਤੀਜੀ ਗੱਲ, ਜਿਹੜੀ ਇਹ ਗੱਲ ਅੰਮ੍ਰਿਤਪਾਲ ਦੀ ਕਰਦੇ ਆ, ਅੰਮ੍ਰਿਤਪਾਲ ਤੇ ਕਹਿੰਦਾ ਸੀ ਵੀ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਤੇ ਉਹ ਨਹੀਂ ਮੰਨਦਾ ਨਾ ਮੰਨੇ, ਪਰ ਅਸੀਂ ਸੰਵਿਧਾਨ ਨੂੰ ਮੰਨਦੇ ਆ, ਠੀਕ ਹੈ ਨਾ?
ਹੂੰ ਹੂੰ
ਤੇ ਹੁਣ ਉਹੀ ਚਿੱਠੀਆਂ ਪਾਉਂਦਾ ਫਿਰਦਾ, ਮੈਨੂੰ ਸੈਸ਼ਨ 'ਚ ਦਾਖਲ ਹੁੰਦਾ, ਇੱਧਰ ਹੋ ਲੈਣ ਦਿਓ, ਉੱਧਰ ਹੋ ਲੈਣ ਦਿਓ।
ਨਾ ਉਹੀ ਤਾਂ ਇਹੀ ਤਾਂ ਮੋਰਚੇ ਦੀ ਗੱਲ ਆ ਨਾ ਟੌਪਿਕ ਦੇ ਉੱਤੇ। ਜੇ ਆਪਾਂ ਧਰਮ ਪਰਿਵਰਤਨ ਦੀ ਗੱਲ ਕਰਨੀ ਹੈ, ਪਹਿਲਾਂ ਭਾਨਾ ਸਿੱਧੂ ਆਪਣਾ ਧਰਮ ਦੱਸੇ ਵੀ ਉਹ ਧਰਮ ਕਿਹੜੇ ਧਰਮ ਚੋਂ ਆ, ਜਿਹਦੇ ਨਾਂ ਦੇ ਪਿੱਛੇ ਆਪਣਾ ਗੋਤ ਲੱਗਦਾ ਸਿੰਘ ਕਦੇ ਲਿਆ ਹੀ ਨਹੀਂ। ਹਾਂ।
ਆ ਜਾਊਗਾ ਜੇ ਕੋਈ ਤੁਹਾਡੇ, ਸੁਣੋ ਮੇਰੀ ਗੱਲ, ਉਹ ਆਇਆ ਆ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਵੀ ਕੀ ਆ, ਉਹਨੂੰ ਆਪਾਂ ਲਾਈਵ ਸਵਾਲ ਕਰਾਂਗੇ, ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਵੀ ਇਸ ਮੋਰਚੇ ਤੇ ਆ ਸਕਦਾ ਤੇ ਉਹ ਜਿਹੜੇ ਸੰਗਤ ਦੇ ਸਵਾਲ ਹੋਣਗੇ ਉਹ ਮੀਡੀਆ ਸਾਹਮਣੇ ਪੁੱਛਿਆ ਜਾਣਗੇ। ਤੁਸੀਂ ਆਪਣੇ ਪੱਤਰਕਾਰ ਭੇਜੋ, ਜਿਹਨੂੰ ਮਰਜ਼ੀ ਭੇਜੋ, ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਬਸ ਅਸੀਂ ਇਹੀ ਗੱਲ ਕਲੀਅਰ ਕਰਨੀ ਸੀ ਇੰਨੀ ਕਿ ਵੀ ਭਾਈ ਜਿਹੜੇ ਕੱਲ ਦੇ ਬੰਦੇ ਭਾਨੇ ਵਾਲੇ ਕਹੀ ਜਾਂਦੇ ਨੇ ਵੀ ਤੁਹਾਡੇ ਬੰਦੇ ਸਾਡੇ ਬੰਦੇ ਨਾਲ ਤੁਰੇ ਫਿਰਦੇ ਨੇ, ਭਾਈ ਇਹੀ ਸਾਡੇ ਬੰਦੇ ਅਗਵਾਈ ਕਰ ਰਹੇ ਤੁਹਾਡੇ ਬੰਦਿਆਂ ਦੀ, ਉਹੀ ਇਹ ਸਾਰੇ ਤਕਰੀਬਨ ਇਕੱਠੇ ਹੋਏ ਨੇ ਇਹ।
ਨਹੀਂ ਨਹੀਂ, ਉਹਨਾਂ ਨੂੰ ਇੱਕ ਗੱਲ ਦੱਸ ਦਿਓ, ਠੀਕ ਹੈ ਨਾ, ਭਾਨੇ ਸਿੱਧੂ ਦੀ ਮੈਂ ਤੁਹਾਨੂੰ ਵੀਡੀਓ ਭੇਜੀ ਆ, ਚਲਾ ਦਿਓ। ਉਹਨੂੰ ਪਤਾ ਹੀ ਵੀ ਨਹੀਂ ਸੀ ਵੀ ਕੀ ਕਰ ਰਹੇ ਆ, ਕੀ ਮੋਰਚਾ ਦਾ ਨਾਂ, ਉਹ ਤੇ ਲੰਘਦਾ ਲੰਘਦਾ ਉੱਥੇ ਆ ਗਿਆ।
ਨਹੀਂ, ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਆ ਮਨਦੀਪ ਦੀਆਂ ਵੋਟਾਂ ਵੋਟਾਂ ਹੋਈਆਂ ਸੀਗੀਆਂ, ਭਾਨੇ ਨੇ ਤਿੰਨ ਚਾਰ ਵਾਰ ਇਹ ਤੇ ਰਿਪੋਰਟ ਦਿੱਤੀ ਆ ਨਾ ਵੀ ਆਹ ਚੀਜ਼ ਦੇ ਉੱਤੇ ਬਿਆਨ ਦਿੱਤੇ ਨੇ, ਉਹਦੇ ਕਰਕੇ ਭਾਨੇ ਨੂੰ ਨਹੀਂ ਨਹੀਂ ਭਾਨੇ ਨੂੰ ਇਕੱਠੇ ਸਮਝਦੇ ਨਾ ਵੀ ਇੱਕ ਟੀਮ 'ਚ, ਅੰਮ੍ਰਿਤਪਾਲ ਦੀ ਟੀਮ ਦੇ ਵਿੱਚ ਆ ਇਹ।
ਤੇ ਉਹ ਕੱਲ ਕਲੀਅਰ ਕਰ ਗਿਆ, ਕਹਿੰਦਾ ਮੈਂ ਪੰਜਾਬ ਦੇ ਹੱਕ ਲਈ ਖੜਾ ਆ, ਮੇਰੀ ਕੋਈ ਟੀਮ ਨਹੀਂ ਹੈਗੀ ਬਾਬਾ ਜੀ, ਜਿੱਥੇ ਕੋਈ ਪੰਜਾਬ ਦੀ ਗੱਲ ਹੋਊਗੀ ਮੈਂ ਉੱਥੇ ਕਹਿੰਦਾ ਚੱਲੂਗਾ। ਉਹਨੇ ਕਲੀਅਰ ਕੀਤਾ, ਮੇਰੇ ਸਾਹਮਣੇ ਕਲੀਅਰ ਕੀਤਾ, ਮੇਰੇ ਨਾਲ ਬਹਿ ਕੇ ਕਲੀਅਰ ਕੀਤਾ।
ਓਕੇ, ਬਸ ਇਹ ਗੱਲ ਆਪਣੀ ਹੋ ਗਈ ਕਲੀਅਰ ਬਿਲਕੁਲ। ਤੇ
ਨਹੀਂ ਕੀਤਾ ਮੈਨੂੰ ਨਹੀਂ ਪਤਾ, ਮੈਨੂੰ ਫੋਨ ਤੇ ਨਾ ਤੁਸੀਂ ਜਿਹੜੀ ਕੋਈ ਗੱਲ ਮਰਜ਼ੀ ਪੁੱਛ ਸਕਦੇ ਜੇ, ਸਪੀਕਰ ਲਾ ਕੇ, ਤੇ ਮੈਂ ਮੁੰਡੇ ਨੂੰ ਕਿਸੇ ਨੂੰ, ਮੈਂ ਨਹੀਂ ਜ਼ਿਆਦਾ ਪੜ੍ਹਿਆ ਲਿਖਿਆ, ਇਸ ਕਰਕੇ ਮੈਂ
ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਾਬਾ ਜੀ, ਨਹੀਂ ਨਹੀਂ ਨਹੀਂ।
ਕੋਈ ਗੱਲ ਨਹੀਂ, ਜਿਹੜਾ ਇਲਜ਼ਾਮ ਲਾਉਂਦਾ ਉਹਨੂੰ ਕਹ ਸਾਹਮਣੇ ਆਣ ਕੇ।
ਨਾ ਨਾ ਨਾ, ਨਹੀਂ ਗੁੱਸੇ ਤਾਂ ਚਲੋ। ਬਿਲਕੁਲ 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 ਬਿਲਕੁਲ, ਨਾ ਗੁੱਸੇ।
ਦਿਲ ਪਾ ਕੇ ਦਈਏ, ਆਪਣੀਆਂ ਫੌਜਾਂ ਨੂੰ ਗੱਫਾ ਪਾਣੀ ਛਕਾਈਏ, ਕੋਈ ਸਾਲਾ ਨਹੀਂ ਲੱਗਦਾ ਗੱਲ ਸਾਡੇ ਨਾਲ।
ਬਿਲਕੁਲ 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 ਬਿਲਕੁਲ। ਓਕੇ ਬਾਬਾ ਜੀ, ਓਕੇ ਜੀ, thank you, thank you Baba ji. ਲੋ ਵੀ ਮਿੱਤਰੋ, ਹੋ ਗਈ ਗੱਲ ਕਲੀਅਰ। ਹੁਣ ਨਹੀਂ ਮੈਨੂੰ ਲੱਗਦਾ ਵੀ ਕੋਈ ਭਾਨੇ ਦੀ ਭੇਡ ਜਾਂ ਕੋਈ ਹੋਰ ਇਹ ਚੀਜ਼ ਉੱਤੇ ਟੌਪਿਕ ਤੇ ਬੋਲੂਗੀ। ਜਿਹੜੀ ਗੱਲ ਸੀਗੀ ਕਲੀਅਰ ਕਰਨ ਵਾਲੀ ਉਹ ਹੋ ਗਈ। ਸਾਡਾ ਭਾਨੇ ਉਹਨਾਂ ਨਾਲ 19 21 ਦਾ ਫਾਸਲਾ ਰਹੂਗਾ, ਹਮੇਸ਼ਾ ਰਹਿਣਾ, ਜਦ ਤੱਕ ਉਹ ਸਵਾਲਾਂ ਦੇ ਜਵਾਬ ਕਲੀਅਰ ਨਹੀਂ ਕਰਦੇ, ਜਦ ਤੱਕ ਉਹ ਇਹ ਕਲੀਅਰ ਨਹੀਂ ਕਰਦੇ ਕਿ ਉਹ ਵਾਕਈ ਪੰਜਾਬ ਨਾਲ ਖੜੇ ਨੇ, ਕਿ ਜਦ ਤੱਕ ਉਹ ਕਲੀਅਰ ਨਹੀਂ ਕਰਦੇ ਕਿ ਜੋ ਇੱਕ ਕੁੜੀ ਦਾ ਕੇਸ ਹਰਮਨ ਸੁਆਮੀ ਦਾ, ਉਹਦੇ ਬਾਰੇ ਆ ਕੇ ਕਲੀਅਰ ਕੱਟ ਕਰੇ ਗੱਲ ਉਹ। ਤੀਜੀ ਗੱਲ, ਭਾਨੇ ਦਾ ਧਰਮ ਕਿਹੜਾ? ਕਿਉਂਕਿ ਭਾਈ ਸਾਹਿਬ ਅੰਮ੍ਰਿਤਪਾਲ ਜੀ ਦੁਬਈ ਤੋਂ ਬੈਠ ਕੇ ਭਾਨੇ ਨੂੰ ਡੇਰਾ ਪ੍ਰੇਮੀ, ਡੇਰਾ ਪ੍ਰੇਮੀ ਕਹਿੰਦੇ ਸੀਗੇ। ਬਹੁਤ ਵਧੀਆ, ਹਾਂਜੀ ਬਾਈ ਵਿੱਚ ਸਾਹਿਬ ਜੀ, ਵਧੀਆ ਗੱਲ ਆ। ਇਹਨਾਂ ਜਿੰਨੇ ਵੀ ਹੈ ਨਾ ਇਹ ਪਾਸਟਰ ਨੇ ਜਿੰਨੇ ਵੀ ਹੈ ਨਾ, ਇਹ ਤਾਂ ਇਹ ਸਮਾਂ ਤੇ ਮੈਂ ਵੀ ਗੱਲ ਕਹਿੰਦਾ ਭਾਈ ਪੂਰਾ ਇਹ ਸਾਥ ਦਿਓ ਇਹ ਚੀਜ਼ ਦਾ, ਬਾਬੇ ਕੁਲਜੀਤ ਉਹਨਾਂ ਦਾ ਸਾਥ ਦਿਓ। ਜੇ ਉਹ ਇਦਾਂ ਦੀ ਚੀਜ਼ ਦੇ ਵਿੱਚ ਧਰਮ ਪਰਿਵਰਤਨ ਦੇ ਉੱਤੇ ਨਾ, ਇਹ ਆਪਣੇ ਇਕੱਲੇ ਇੱਕ ਘਰ ਦਾ ਮਸਲਾ ਨਹੀਂ, ਆਪਣੇ ਪੰਜਾਬ ਦਾ ਮਸਲਾ ਹੈ। ਸੋ ਜਿੰਨੇ ਵੀ ਵੀਰ ਸੁਣਦੇ ਨੇ, ਬਾਬੇ ਕੁਲਜੀਤ ਉਹਨਾਂ ਦਾ ਸਾਥ ਦਿਓ ਜ਼ਰੂਰ। ਰਹੀ ਗੱਲ ਇਹਨਾਂ ਨੇ ਜਿਹੜੇ ਬੰਦੇ ਨੇ ਜਿਹੜੇ ਇਹਨਾਂ ਨੇ ਲਿਖੇ ਆ ਵੀ ਭਾਈ ਭਾਨੇ ਸਿੱਧੂ ਦੀ ਅਗਵਾਈ ਦੇ ਹੇਠ ਜਿਹੜਾ ਮੋਰਚਾ ਲੱਗਿਆ, ਭਾਨੇ ਹੋਣੀ ਸਾਡੇ ਲਈ ਕੁਝ ਨਹੀਂ ਹੈਗੇ। ਜਿੱਦਣ ਸਾਡੇ ਨਾਲ ਇੱਥੇ ਲਾਈਵ ਦੇ ਵਿੱਚ ਬੈਠ ਕੇ ਗੱਲਬਾਤ ਕਰਨਗੇ, ਉਦੋਂ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ ਵੀ ਇਹ ਕਿੰਨੇ ਕੁ ਪਾਣੀ ਦੇ ਵਿੱਚ ਨੇ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ ਲਾਈਵ ਦੇ ਵਿੱਚ, ਤੇ ਦੁਪਹਿਰ ਤੋਂ ਬਾਅਦ ਕਰਾਂਗੇ ਲਾਈਵ ਇੱਕ ਹੋਰ ਕਿਸੇ ਮੁੱਦੇ ਦੇ ਉੱਤੇ। ਕੁਛ ਜਿਹੜੇ ਵੀਰ ਜਿਹੜੇ ਸਵਾਲ ਲਿਖਦੇ ਸੀਗੇ, ਮੈਨੂੰ ਲੱਗਦਾ ਵੀ ਹੁਣ ਕਲੀਅਰ ਕੱਟ ਹੋ ਗਈ ਹੋਣੀ ਗੱਲ ਇਹ। ਤੇ ਉਮੀਦ ਕਰਦੇ ਆ ਵੀ ਭਾਈ ਬਾਬੇ ਕੁਲਜੀਤ ਸਿੰਘ ਦਾ ਜੋ ਨਿਹੰਗ ਜਥੇਬੰਦੀਆਂ ਨੇ ਧਰਮ ਪਰਿਵਰਤਨ ਉੱਤੇ ਜਿਨ੍ਹਾਂ ਨੇ ਸਟੈਂਡ ਚੱਕਿਆ, ਅਸਲ ਜਿਹੜਾ ਸਟੈਂਡ ਹੋਣਾ ਚਾਹੀਦਾ ਸੀਗਾ, ਹਲੇ ਸਟੈਪ ਬਾਈ ਸਟੈਪ ਚੱਲਦੇ ਆ, ਹੋ ਸਕਦੇ ਵੀ ਭਾਈ ਆਉਣ ਵਾਲੇ ਸਮੇਂ ਵਿੱਚ ਬਾਬੇ ਬਿਆਸ ਵਾਲੇ ਨੂੰ ਵੀ ਸਵਾਲ ਕੀਤੇ ਜਾਣ ਇਹ ਚੀਜ਼ ਦੇ ਉੱਤੇ। ਸੋ ਸਾਥ ਚਾਹੀਦਾ ਆਪਣੇ ਲੋਕਾਂ ਤੋਂ ਬੜਾ, ਸੰਗਤ ਤੋਂ ਬੜਾ ਕੋਈ ਨਹੀਂ ਹੁੰਦਾ। ਬਾਬੇ ਕੁਲਜੀਤ ਉਹਨਾਂ ਦਾ ਸਾਥ ਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।